ਰੋਜ਼ਾ ਇਨਸਾਨ ਨੂੰ ਬੁਰਾਈਆਂ ਤੋਂ ਰੋਕ ਕੇ ਚੰਗੇ ਰਾਹ ਵੱਲ ਲਿਜਾਂਦਾ ਹੈ ਅਤੇ ਰੋਜ਼ਾ ਰੱਖਣ ਦਾ ਮਤਲਬ ਸਿਰਫ ਭੁੱਖੇ ਪਿਆਸੇ ਰਹਿਣਾ ਨਹੀਂ ਬਲਕਿ ਆਪਣੀਆਂ ਅੱਖਾਂ ਆਪਣੀ ਜ਼ੁਬਾਨ ਅਤੇ ਕੰਨਾਂ ਦਾ ਵੀ ਰੋਜ਼ਾ ਰੱਖਣਾ ਹੁੰਦਾ ਹੈ ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਮਨਜੀਤ ਸ਼ਰਮਾ ਨੇ ਸਰਹੰਦ ਵਿਖੇ ਰਮਜ਼ਾਨ ਦਾ ਰੋਜ਼ਾ ਖਲਵਾਉਣ ਵੇਲੇ ਕੀਤਾ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਸਾਨੂੰ ਅੱਜ ਇਹ ਧਾਰਮਿਕ ਸਮਾਗਮ ਵਿੱਚ ਸ਼ਿਰਕਤ ਕਰਨ ਦਾ ਸਵੱਬ ਮਿਲਿਆ ਅੱਜ ਮੈਂ ਬਹੁਤ ਹੀ ਖੁਸ਼ੀ ਦੇ ਪਰ ਮਹਿਸੂਸ ਕਰ ਰਿਹਾ ਹਾਂ ਇਸਲਾਮ ਧਰਮ ਦੇ ਨਾਲ ਸੰਬੰਧਿਤ ਜਿਹੜਾ ਇਹ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ ਰੋਜ਼ਾ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ-ਪਹਿਲਾਂ ਜਿਹੜਾ ਵੀ ਜੋ ਕੁਝ ਵੀ ਉਹਨੇ ਖਾਣਾ ਹੁੰਦਾ ਖਾਣ ਤੋਂ ਬਾਅਦ ਸਾਰਾ ਦਿਨ ਬਗੈਰ ਅੰਨ ਜਲਤੋਂ ਹੋਰ ਤਾਂ ਹੋਰ ਆਪਣੀ ਥੁੱਕ ਵੀ ਅੰਦਰ ਨਹੀਂ ਲੈ ਕੇ ਜਾਂਦੇ ਕੋਈ ਵੀ ਕੋਈ ਪ੍ਰੋਬਲਮ ਹੋਵੇ ਨੱਕ ਦੇ ਵਿੱਚ ਕੰਨ ਦੇ ਵਿੱਚ ਜਾਂ ਦੰਦ ਦੇ ਵਿੱਚ ਸ਼ੇਖ ਤੱਕ ਨਹੀਂ ਮਾਰੀ ਜਾਂਦੀ ਬਹੁਤ ਕਠਨ ਹੈ ਕਹਿ ਦੇਣਾ ਬੜਾ ਸੌਖਾ ਹੈ ਕਿ ਮੈਂ ਰੋਜ਼ਾ ਰੋਜ਼ਾ ਰੱਖਦਾ ਮੈਂ ਰੋਜ਼ੇ ਰੱਖਦਾ ਔਰ ਉਸ ਦੇ ਸਬੰਧ ਦੇ ਵਿੱਚ ਅੱਜ ਸ਼ਾਮ ਨੂੰ ਮਕਬੂਲ ਜੀ ਦੇ ਪਵਨ ਜੀ ਦੇ ਇਹਨਾਂ ਦੇ ਸਾਰਿਆਂ ਦੇ ਗ੍ਰਹਿ ਵੇਖਿਆ ਆਉਣ ਦਾ ਸਾਰੇ ਅਸਲਾਮ ਪਰਮ ਨਾਲ ਸੰਬੰਧਤ ਇਹ ਸਾਰੇ ਸੱਜਣ ਆਏ ਨੇ ਰੋਜ਼ਾ ਤਾਰ ਹੁਣ ਇਹਨਾਂ ਨੇ ਉਸ ਤੋਂ ਬਾਅਦ ਆਪਣਾ ਨਮਾਜ਼ ਅਦਾ ਕੀਤੀ ਹੈ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਜਿਹੜਾ ਵੈਸੇ ਤਾਂ ਸਾਡਾ ਪੂਰਾ ਜਿਹੜਾ ਵਿਸ਼ਵ ਹੈ ਇਹ ਸਾਰਾ ਹੀ ਭਾਈਚਾਰ ਸਾਂਝ ਨਾਲ ਤੋਂ ਬਗੈਰ ਨਹੀਂ ਚੱਲ ਸਕਦਾ ਪਰ ਖਾਸ ਕਰਕੇ ਜੇ ਮੈਂ ਕਹਾ ਸਰਹੰਦ ਕਿਉਂਕਿ ਇਹ ਧਰਤੀ ਜਿਹੜੀ ਸਰਹੰਦ ਇਹ ਸਾਡੀ ਸਾਰੇ ਧਰਮਾਂ ਨਾਲ ਸੰਬੰਧਿਤ ਹੈ ਕਿਉਂ ਇੱਥੇ ਜਿਹੜੀ ਆਪਾਂ ਕਹਿੰਦੇ ਆ ਆਰਾਮਦਾਸਤਰੀ ਨਗਰੀ ਅੰਮ੍ਰਿਤਸਰ ਜਿੱਦੋਂ ਗੋਲਡਨ ਟੈਂਪਲ ਵੀ ਕਿਹਾ ਜਾਂਦਾ ਜਿਹਨੂੰ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਗੁਰੂ ਰਾਮਦਾਸ ਜੀ ਨੇ ਜਦੋਂ ਉਹਦੀ ਨੀਂਹ ਰਖਾਈ ਮੀਆਂ ਮੀਰ ਤੋਂ ਉਹਦਾ ਮਕਬਰਾ ਵੀ ਡੇਰਾ ਮੀਰ ਮੀਰਾਂ ਵਿੱਚ ਹੈ ਜੈਨ ਧਰਮ ਦੇ ਨਾਲ ਸੰਬੰਧਿਤ ਚਕੇਸ਼ਵਰੀ ਦੇਵੀ ਜੈਨ ਮੰਦਰ ਉਹ ਵੀ ਸਰਾਂਦ ਨਾਲ ਸੰਬੰਧਿਤ ਵਿੱਚ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਜਿਹੜਾ ਨੇ 7 ਸਾਲ ਤੇ 9 ਸਾਲ ਦੀ ਉਮਰੇ ਇਨਸਾਨੇਤ ਵਾਸਤੇ ਸਮਾਜ ਵਾਸਤੇ ਧਰਮ ਵਾਸਤੇ ਬੁਰਾਈਆਂ ਦੇ ਖਿਲਾਫ ਆਪਣੀ ਜਾਨ ਦਿੱਤੀ ਉਹਨਾਂ ਦਾ ਵੀ ਮਾਤਾ ਗੁਜਰਕੌਰ ਜੀ ਦਾ ਧਰਮ ਸਥਾਨ ਜਿਹੜਾ ਹੈ ਤਾਂ ਉਹਨਾਂ ਦਾ ਸ਼ਾਦਦਾ ਵਾਲਾ ਸਹਾਂ ਜਿਹੜਾ ਹੈ ਉਹ ਸਰਹੰਦ ਵਿੱਚ ਹੈ ਹੋਰ ਤਾਂ ਹੋਰ ਜਿਹਨੂੰ ਸਦਨਾ ਕਿਹਾ ਜਾਂਦਾ ਕਸਾਈ ਕਿਹਾ ਜਾਂਦਾ ਜਿਹਨੂੰ ਗਿਆਨ ਹੋ ਗਿਆ ਜਦੋਂ ਉਹਨੂੰ ਬੱਕਰੇ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨੂੰ ਗਿਆਨ ਹੋ ਗਿਆ ਉਸ ਮਾਲਕ ਦਾ ਉਸ ਰੋਕੀ ਦਾ ਉਸ ਈਸ਼ਵਰ ਦਾ ਉਹਨੂੰ ਕਿਸੇ ਵੀ ਧਰਮ ਨਾਲ ਆਪਾਂ ਸੰਬੰਧਿਤ ਕਰ ਲਈਏ ਉਹਦਾ ਸਥਾਨ ਵੀ ਸਾਡੇ ਸਰਹੰਦ ਵਿੱਚ ਹੈ ਜੀ ਇਥੇ ਹੀ ਬਸ ਨਹੀਂ ਆ ਸਾਡੇ ਮਕਬੂਲ ਜੀ ਹਿੰਦੂ ਧਰਮ ਦੇ ਨਾਲ ਜਿਹੜੀ ਗੱਸੀ ਕਹਿ ਦਿੰਦੇ ਆ ਹਿੰਦੂ ਤੇ ਜਿਹੜਾ ਅੱਜ ਕੱਲ ਚੱਲ ਰਿਹਾ ਹੈ ਇਸਲਾਮਕ ਜਿਹੜਾ ਸਾਨੂੰ ਵੱਡਿਆਂ ਚ ਵੰਡ ਰਿਹਾ ਉਸ ਰਾਮਲੀਲਾ ਦੀ ਸਟੇਜ ਦੇ ਲਗਾਤਾਰ ਕਿੰਨੇ ਸਾਲ 20 ਸਾਲ ਰਾਮਲੀਲਾ ਦੀ ਸਟੇਜ ਤੇ ਇਹਨਾਂ ਨੇ ਕੰਮ ਕੀਤਾ ਔਰ ਪਵਨ ਜੀ ਖੜੇ ਇਹਨਾਂ ਦੇ ਬ੍ਰਦਰ ਪਵਨ ਖਾਨ ਜੀ ਇਹਨਾਂ ਦਾ ਬੇਟਾ ਹੁਣ ਵੀ ਕਰ ਰਿਹਾ ਸਾਡਾ ਭਤੀਜਾ ਉੱਥੇ ਹੈ ਸੋ ਗੱਲਾਂ ਹੋਰ ਤੁਮਨੇ ਕਿ ਜਿਹੜੀ ਸੁਣ ਲਈ ਗਾਣੇ ਮੇਰੇ ਬਹੁਤ ਨਜ਼ਦੀਕੀ ਕਿ ਰਿਸ਼ਤੇਦਾਰ ਨੇ ਜਿਨ੍ਹਾਂ ਅੱਜ ਕੱਲ੍ਹ ਦੁਨੀਆ ਤੋਂ ਚਲੇ ਗਏ ਉਹਨਾਂ ਦਾ ਸਵਰਗਾਂ 'ਚ ਵਾਸਾ ਹੋਵੇ। ਉਹ ਮਕਬੂਲ ਜੀ ਦੀ ਪੌਜੀ ਦੀ ਦਾਦੀ ਕੀ ਨਾਸੀ ਉਹਨਾਂ ਦਾ? ਇਹ ਦਾਦੀ ਜੀ ਅਕੀ। ਅਕੀ, ਅਕੀ ਮਾਈ ਜਿਹਨੂੰ ਕਹਿੰਦੇ ਸੀ ਅਕੀ ਦਾ। ਜਦੋਂ ਪੰਡਤ ਅਮੀਰ ਚੰਦ ਜੀ ਲੰਬੜਦਾਰ ਸਾਹਿਬ ਦੀ ਮਾਤਾ ਜੀ ਕਹਿੰਦੇ ਨੇ ਸੁਣਨ ਚ ਆਇਆ ਵੀ ਐਕਸਪਾਇਰ ਹੋ ਗਏ ਤਾਂ ਮਾਈ ਅਕੀ ਨੇ ਆਪਣਾ ਦੁੱਧ ਪਲਾ ਕੇ ਪੰਡਤ ਜੀ ਨੂੰ ਪਾਲਿਆ। ਇਹ ਉਹ ਖਾਨਦਾਨ ਤੇ ਉਸ ਪਰਿਵਾਰ ਦੇ ਵਿੱਚ ਮੈਨੂੰ ਅੱਜ ਆਣ ਦਾ ਮੌਕਾ ਮਿਲਿਆ। ਬੇਸ਼ੱਕ। ਕਹਦਾ ਨਾ ਬੜਾ ਸੌਖਾ ਹੈ ਕਹਿੰਦੇ ਉਹਨਾਂ ਨੇ ਕਿਹਾ ਅਬਲਲਾ ਨੂਰ ਪਾਇਆ ਉਦ੍ਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਪੁਜਿਆ ਕੌਣ ਭਲੇ ਕੌਣ ਬੰਦੇ ਔਰ ਤੇ ਜਿਹੜੀ ਸਾਡੀ ਧਰਤੀ ਆ ਗੁਰੂਆਂ ਪੀਰਾਂ ਪਗਬੰਦਾਂ ਨਾਲ ਸੰਬੰਧਤ ਹੈ ਦੇਵੀ ਦੇਵਤਿਆਂ ਨਾਲ ਸੰਬੰਧਤ ਹੈ ਰਿਸ਼ੀਆਂ ਮੂਣੀਆਂ ਨਾਲ ਸੰਬੰਧਤ ਹੈ ਮੈਂ ਇਸ ਧਰਤੀ ਨੂੰ ਕੋਟਿੰਡ ਕੋਟ ਜਿੱਥੇ ਸਜਦਾ ਕਰਦਾ ਉੱਥੇ ਮਕਬੂਲ ਜੀ ਦਾ ਇਹਨਾਂ ਦੇ ਭਰਾਵਾਂ ਦਾ ਇਸ ਪਰਿਵਾਰ ਦਾ ਮੈਂ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਸਾਰਿਆਂ ਨੂੰ ਸਾਨੂੰ ਵੀ ਬੁਲਾਇਆ ਅਫਸਰ ਪਾਰਟੀ ਦੇ ਵਿੱਚ ਔਰ ਸਾਨੂੰ ਵੀ ਬੁਲਾਇਆ ਮੈਂ ਇਹਨਾਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਉਸ ਮਾਲਕ ਨੂੰ ਉਸ ਮਾਲਕ ਦੋ ਜਹਾਨ ਨੂੰ ਅੱਲਾਹ ਤਾਲਾ ਨੂੰ ਵਾਹਿਗੁਰੂ ਆਉ ਗਾਉਡ ਜਿਸ ਜਸਨਾ ਨੂੰ ਅਪਾ ਜਾਣਦੇ ਆ ਉਹਨਾਂ ਜਿਹੜੇ ਸ਼ੁਕਰ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਜਿਹੜੀ ਇਹ ਛੋਟੇ ਛੋਟੇ ਬੱਚਿਆਂ ਦੇ ਵਿੱਚ ਦੇਖੋ ਕਿੰਨਾ ਸਬਰ ਹੈ ਅੱਜ ਬੱਚੇ ਨੂੰ ਤੁਸੀਂ ਥੋੜੀ ਜੀ ਗੱਲ ਤੇ ਚਾਕਲੇਟ ਨਾ ਦੋ ਇਹਨੂੰ ਤੇ ਗੁੱਸੇ ਹੋ ਜਾਂਦੇ ਇਹ ਵੀ ਰੋ ਜਾਂਦਾ ਕਿੱਡੀ ਖੁਸ਼ੀ ਦੀ ਗੱਲ ਹੈ ਕਿੱਡੀ ਵੱਡੀ ਫਖਰ ਦੀ ਗੱਲ ਹੈ ਸਾਡੇ ਵਾਸਤੇ ਔਰ ਆਪ ਕੋ ਹੁਣੇ ਲਈ ਜੀ ਅਰਦਾਸ ਆਪਣਾ ਕਰ ਰਹੇ ਸੀ ਕੀ ਪ੍ਰਮਾਤਮਾ ਸਭ ਨੂੰ ਤੋਫੀਕ ਬਖਸ਼ੇ ਸਭ ਨੂੰ ਅਕਲ ਬਖਸ਼ੇ ਸਾਡਾ ਦੇਸ਼ ਜਰਾ ਤਰੱਕੀ ਤੇ ਜਾਵੇ ਸਾਡਾ ਦੇਸ਼ ਜਿਹੜਾ ਜਿੱਥੇ ਇਹ ਗੁਨਾਹ ਹੋ ਰਹੇ ਮਿਲਦਾਈਆਂ ਝਗੜੇ ਰਹੇ ਇਹਨਾਂ ਤੋਂ ਸਾਡਾ ਨਿਜਾਤ ਮਿਲੇ ਬਹੁਤ ਵੱਡੀ ਤੁਸੀਂ ਇਹ ਜਿਹੜੀ ਅਰਦਾਸ ਬੇਨਤੀ ਜੋੜੜੀ ਤੁਸੀਂ ਜੋ ਵੀ ਕੀਤਾ ਤੁਹਾਡਾ ਵੀ ਮੈਂ ਆਪਣੇ ਦਿਲ ਦੀਆਂ ਗਹਿਰਾਂ ਜ ਤੋਂ ਧੰਨਵਾਦ ਕਰਦਾ ਕਿ ਤੁਸੀਂ ਇਨਸਾਨੀਅਤ ਦੀ ਸਾਰੇ ਸਾਰੇ ਗੱਲ ਕਰ ਰਹੇ ਹੋ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਹੋ ਜਿਹੜੀ ਗੱਲ ਹੈ ਸਾਰੀ ਦੁਨੀਆ ਦੇ ਅੱਗੇ ਲੈ ਕੇ ਜਾਈਏ ਆ ਕੇ ਆਪਣਾ ਪਿਆਰ ਭਾਈਚਾਰਾ ਸਾਂਝ ਹੋਰ ਵਧੇ ਧੰਨਵਾਦ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز